ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨਮਾਨਯੋਗ ਸਾਧ ਸੰਗਤ ਜੀਓ, ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਪਿਛਲੇ ਦਿਨੀਂ ਇੱਕ ਸਟੇਜ ਉੱਤੇ ਆਪਣੇ ਮੈਂ ਪ੍ਰਚਾਰ ਦੇ ਦੌਰਾਨ ਇਤਿਹਾਸ ਤੁਹਾਡੇ ਚਰਨਾਂ 'ਚ ਬਿਨੈ ਕਰ ਰਿਹਾ ਸਾਂ, ਜਿਹਦੇ ਵਿੱਚ ਨਿਰੋਲ ਸਿੱਖ ਸਿਧਾਂਤਾਂ ਦੀ ਗੱਲ ਹੋ ਰਹੀ ਸੀ, ਜਿਹਦੇ ਵਿੱਚ ਨਿਰੋਲ ਅਖੰਡ ਪਾਠੀ ਸਿੰਘਾਂ ਦੇ ਹੱਕਾਂ ਦੀ ਗੱਲ ਹੋ ਰਹੀ ਸੀ। ਸਟੇਜ ਉੱਤੇ ਬੋਲਦਿਆਂ ਬੋਲਦਿਆਂ ਮੇਰੇ ਕੋਲੋਂ ਸਾਡੇ ਜਿਹੜੇ ਸੱਭਿਆਚਾਰ ਗਰੁੱਪ ਵਾਲੇ, ਮਲਵਈ ਗਿੱਧੇ ਵਾਲੇ ਵੀਰ ਆ, ਉਹਨਾਂ ਦੀ ਬਾਬਤ ਕੁਝ ਸ਼ਬਦ ਸਟੇਜ ਉੱਤੇ ਨਿਕਲੇ, ਜਿਨ੍ਹਾਂ ਕਰਕੇ ਉਹ ਸਾਡੇ ਭਰਾਵਾਂ ਨੂੰ ਠੇਸ ਲੱਗੀ ਆ। ਸੋ ਮੈਂ ਉਹਨਾਂ ਭਰਾਵਾਂ ਨੂੰ ਬੇਨਤੀ ਕਰਦਾ ਕਿ ਮੇਰਾ ਸਟੇਜ ਉੱਤੇ ਕੋਈ ਇਦਾਂ ਦਾ ਮੰਤਵ ਨਹੀਂ ਸੀ ਹੈਗਾ ਕਿ ਤੁਹਾਡੇ ਦਿਲਾਂ ਤੱਕ ਠੇਸ ਪਹੁੰਚੇ, ਕਿਉਂਕਿ ਤੁਸੀਂ ਆਪਣੀ ਕਿਰਤ ਕਰਦੇ ਹੋ, ਹਰ ਬੰਦਾ ਆਪੋ ਆਪਣੀ ਕਿਰਤ ਕਰਕੇ ਖਾਂਦਾ। ਬਸ ਉਹ ਸਮਝਾਉਣ ਦਾ ਇੱਕ ਤਰੀਕਾ ਸੀ ਸਿਧਾਂਤ ਦੇ ਵਿੱਚ ਰਹਿ ਕੇ, ਤੇ ਉਹਦੇ ਵਿੱਚ ਜਦੋਂ ਆਪਾਂ ਲਾਈਵ ਸਟੇਜ ਉੱਤੇ ਬੋਲਦੇ ਆ, ਕੁਝ ਸ਼ਬਦਾਂ ਦਾ ਹੇਰ ਫੇਰ ਹੋ ਜਾਂਦਾ। ਸੋ ਮੈਂ ਤੁਹਾਡੇ ਵੀਰਾਂ ਦੇ ਕੋਲੋਂ ਇਸ ਗੱਲ ਦੀ ਖਿਮਾ ਜਾਚਨਾ ਕਰਦਾ ਹਾਂ, ਕਿਉਂਕਿ ਤੁਸੀਂ ਸਾਡੇ ਆਪਣੇ ਹੋ, ਤੁਹਾਡੇ ਨਾਲ ਸਾਡਾ ਕੋਈ ਵੱਟ ਵਿਹਾਰ ਵਾਲਾ ਕੋਈ ਝਗੜਾ ਨਹੀਂ, ਕੋਈ ਤੁਹਾਨੂੰ ਲਾ ਕੇ ਨਹੀਂ ਗੱਲ ਆਖੀ ਗਈ, ਤੁਸੀਂ ਸਾਡੇ ਆਪਣੇ ਹੋ। ਸੋ ਇਸ ਕਰਕੇ ਮੈਂ ਆਸ ਕਰਦਾ ਕਿ ਸਾਰੇ ਭਰਾ ਸਤਿਕਾਰਯੋਗ ਨੇ। ਸੋ ਇਸ ਗੱਲ ਦੀ ਮੈਂ ਤੁਹਾਡੇ ਕੋਲੋਂ ਖਿਮਾ ਜਾਚਨਾ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।